ਛੁੱਟੀ ਤੇ ਆਇਆ ਇੱਕ ਫੌਜੀ ਜਵਾਨ ਸ਼ਹੀਦ ਹੋ ਗਿਆ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਆਪਣੇ ਘਰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੇ ਕਾਰਨ ਇਸ ਦੀ ਮੌਤ ਹੋ ਗਈ ਹੈ। ਤਾਂ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਫੌਜੀ ਜਵਾਨ ਜੋ ਕਿ ਹਾਲ ਹੀ ਦੇ ਵਿੱਚ ਛੁੱਟੀ ਤੇ ਆਇਆ ਹੋਇਆ ਸੀ ਤੇ ਜਦੋਂ ਆਪਣੇ ਘਰ ਇਹ ਕਿਸੇ ਕੰਮ ਤੋਂ ਵਾਪਸੀ ਕਰ ਰਿਹਾ ਸੀ ਤਾਂ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਗੁਰਸੇਵਕ ਸਿੰਘ ਨਾਂ ਦੇ ਫੌਜੀ ਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਮਾਹੌਲ ਜੋ ਹੈ ਕਾਫੀ ਜ਼ਿਆਦਾ ਗਮਗੀਨ ਹੋ ਗਿਆ। ਹਾਲਾਂਕਿ ਹੁਣ ਸਰਕਾਰੀ ਸਨਮਾਨਾਂ ਦੇ ਨਾਲ ਉਸ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਗੁਰਸੇਵਕ ਸਿੰਘ ਆਪਣੇ ਪਰਿਵਾਰ ਦੇ ਵਿੱਚ ਇਕਲੌਤਾ ਸੀ, ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਪਿਤਾ ਦਾ ਸਾਇਆ ਕੁਝ ਸਮਾਂ ਪਹਿਲਾਂ ਹੀ ਉੱਠ ਚੁੱਕਾ ਸੀ ਤੇ ਹੁਣ ਪੂਰਾ ਪਰਿਵਾਰ ਗੁਰਸੇਵਕ ਸਿੰਘ ਤੇ ਹੀ ਨਿਰਭਰ ਸੀ, ਜਿਸ ਤੋਂ ਬਾਅਦ ਹੁਣ ਉਸ ਦੀ ਵੀ ਮੌਤ ਦੇ ਨਾਲ ਪਰਿਵਾਰ ਦੇ ਵਿੱਚ ਜੋ ਸੋਗ ਦੀ ਲਹਿਰ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਮੌਕੇ ਦੇ ਉੱਤੇ ਪਹੁੰਚੇ ਉਸ ਦੀ ਯੂਨਿਟ ਦੇ ਅਫਸਰਾਂ ਦਾ ਕਹਿਣਾ ਹੈ ਕਿ ਗੁਰਸੇਵਕ ਸਿੰਘ ਨੇ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਕੀਤਾ, ਪਰੰਤੂ ਇੱਕ ਭਿਆਨਕ ਹਾਦਸੇ ਕਾਰਨ ਉਸ ਦੀ ਜਾਨ ਚਲੀ ਗਈ, ਜੋ ਕਿ ਫੌਜ ਦੇ ਲਈ ਵੀ ਇੱਕ ਵੱਡਾ ਘਾਟਾ ਹੈ। ਉੱਥੇ ਹੀ ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਵੀ ਆਸ਼ਵਾਸਨ ਦਿੱਤਾ ਹੈ ਕਿ ਜੋ ਵੀ ਮਦਦ ਬਣਦੀ ਹੋਵੇਗੀ ਫੌਜ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਲੱਡਾ ਵਿੱਚ ਇਕੱਠੇ ਹੋਏ ਆ। ਇਹ ਜੋ ਸਾਡਾ ਦੇਸ਼ ਦਾ ਇੱਕ ਸੇਵਕ ਸੀਗਾ, ਸਿਪਾਹੀ ਗੁਰਸੇਵਕ ਸਿੰਘ, ਇਹ ਕੱਲ ਜੋ ਅ, ਅਕਾਲ ਚਲਾਣਾ ਕਰ ਗਿਆ ਔਰ ਪ੍ਰਮਾਤਮਾ ਦੇ ਜੋ ਹੁਕਮ ਸੀਗਾ ਉਸ ਮੁਤਾਬਕ ਅ, ਆਪਣੀ ਜੀਵਨ ਯਾਤਰਾ ਪੂਰੀ ਕਰਦੇ ਹੋਏ ਵਾਪਸ ਚਲਾ ਗਿਆ, ਜਿਹੜਾ ਕਿ ਪਰਿਵਾਰ ਨੂੰ ਬਹੁਤ ਜ਼ਿਆਦਾ ਘਾਟਾ ਪਿਆ। ਪਰਿਵਾਰ ਦੇ ਨਾਲ ਨਾਲ ਜਿਹੜਾ ਸਾਡੀ ਅ, ਸੈਨਾ ਵਾ, ਸਾਡੀ ਫੌਜ ਆ, ਸਾਡੀ ਖਾਸ ਤੌਰ ਤੇ ਸਾਡੀ ਯੂਨਿਟ ਨੂੰ ਇਹਦਾ ਬਹੁਤ ਘਾਟਾ ਪਿਆ ਵਾ। ਅ, ਇਹ ਗੁਰਸੇਵਕ ਸਿੰਘ ਪਿੰਡ ਦੇ ਵਿੱਚ ਜਿਸ ਤਰ੍ਹਾਂ ਦਾ ਸੀਗਾ, ਉਸ ਤਰ੍ਹਾਂ ਦਾ ਉਦੋਂ ਵੱਧ ਫੌਜ ਦੇ ਵਿੱਚ ਇਹਦਾ ਯੋਗਦਾਨ ਸੀਗਾ ਔਰ ਫੌਜ ਦੇ ਵਿੱਚ ਜਿੰਨੇ ਵੀ ਫੌਜ ਦੇ ਰਿਕੁਆਇਰਮੈਂਟ ਹੁੰਦੀਆਂ ਨੇ, ਜ਼ਰੂਰਤਾਂ ਹੁੰਦੀਆਂ ਨੇ, ਉਹਦੇ ਉੱਪਰ ਇਹ ਸੌ ਪਰਸੈਂਟ ਖਰਾ ਉਤਰਦਾ ਸੀਗਾ ਤੇ ਸਾਨੂੰ ਬਹੁਤ ਵੱਡਾ ਇਹਦਾ ਘਾਟਾ ਪਿਆ ਵਾ, ਜਿਹੜਾ ਇਹਦਾ ਇੰਨਾ ਇਹਨੇ ਅੱਠ ਨੌ ਸਾਲ ਨੌਕਰੀ ਕੀਤੀ ਆ, ਇੱਕ ਆਪਣੀ ਜਗ੍ਹਾ ਬਣਾਈ ਸੀ ਇਹਨੇ ਫੌਜ ਦੇ ਵਿੱਚ। ਸਾਨੂੰ ਬਹੁਤ ਇਦੋਂ ਅੱਗੇ ਇਹਦੇ ਚੋਂ ਇੱਕ ਵਧੀਆ ਇੱਕ ਸੈਨਿਕ ਦਿਖਦਾ ਸੀ ਹੈਗਾ, ਜਿਹੜਾ ਅੱਗੇ ਜਾ ਕੇ ਹੋਰ ਵੀ ਮਤਲਬ ਬਹੁਤ ਤਰੱਕੀ ਕਰਦਾ ਔਰ ਆਪਣੇ ਦੇਸ਼ ਦੀ ਸੇਵਾ ਕਰਦਾ। ਪਰ ਪ੍ਰਮਾਤਮਾ ਦਾ ਜਿਵੇਂ ਹੁਕਮ ਸੀਗਾ, ਉਹਨੂੰ ਅਸੀਂ ਟਾਲ ਨਹੀਂ ਸਕਦੇ ਕਿ ਪਰ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਪਰਿਵਾਰ ਦੇ ਨਾਲ ਆ ਅਸੀਂ। ਅ, ਇਹ ਸਾਡੀ ਇੱਕ ਪਰਿਵਾਰ ਆ, ਜੋ ਵੀ ਸਾਡੀ ਸੈਨਾ ਵਾ ਤੇ ਸਾਡੀ ਗਿਆਰਾਂ ਸਿਖਲਾਈ ਆ ਔਰ ਇਹਦੇ ਵਿੱਚ ਜਦੋਂ ਵੀ ਜ਼ਰੂਰਤ ਪਊਗੀ ਪਰਿਵਾਰ ਨੂੰ, ਅਸੀਂ ਪਰਿਵਾਰ ਦੇ ਨਾਲ ਖੜਾਂਗੇ ਔਰ ਹੁਣ ਵੀ ਜਿੰਨੀ ਵੀ ਕੋਈ ਵੀ ਕਾਗਜ਼ ਪੱਤਰਾਂ ਵਾਲੀ ਜੋ ਵੀ ਕਾਰਵਾਈ ਆ, ਉਹ ਨਾਲ ਲਾ ਕੇ ਕਰਵਾਵਾਂਗੇ ਔਰ ਜੋ ਵੀ ਇਹਨੂੰ ਅ, ਸਰਕਾਰ ਵੱਲੋਂ ਮਿਲਣ ਵਾਲੀ ਵੀ ਜੋ ਵੀ ਅ, ਸੇਵਾ ਵਾ, ਉਹਨੂੰ ਅਸੀਂ ਕਰਵਾ ਕੇ ਜੋ ਹੁਣ ਲਾਸਟ ਦੇ ਵਿੱਚ ਪਰਿਵਾਰ ਕੋਲੇ ਸਿਰਫ ਇਹੀ ਰਹਿ ਗਿਆ, ਕਿਉਂਕਿ ਉਹਨਾਂ ਦਾ ਕੋਈ ਬੇਟਾ ਨਹੀਂ ਸੀਗਾ ਹੁਣ, ਤੇ ਅਸੀਂ ਇਹਨਾਂ ਦੇ ਨਾਲ ਖੜੇ ਆ। ਬਾਕੀ ਅ, ਜਿੰਨੇ ਵੀ ਇਹ ਸੱਜਣ ਆਏ ਆ, ਸਾਰਿਆਂ ਦਾ ਬਹੁਤ ਧੰਨਵਾਦ ਤੇ ਮੈਂ ਰਿਕੁਐਸਟ ਕਰੂੰਗਾ ਪਿੰਡ ਅੱਗੇ ਵੀ ਕਿ ਇਹਨਾਂ ਦੇ, ਅਸੀਂ ਤਾਂ ਦੂਰੋਂ ਚੱਲ ਕੇ ਆਉਣਾ, ਤੁਸੀਂ ਪਿੰਡ ਦੇ ਵਿੱਚ ਜੋ ਹੈ ਇਹਨਾਂ ਦਾ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਲੱਡਾ ਦੇ ਵਸਨੀਕ ਸਰਦਾਰ ਗੁਰਸੇਵਕ ਸਿੰਘ, ਜੋ ਕਿ ਕੱਲ੍ਹ ਇੱਕ ਅਣਸੁਖਾਵੀ ਅਣਹੋਣੀ ਘਟਨਾ ਦੇ ਕਾਰਨ ਸਾਨੂੰ ਹਮੇਸ਼ਾ ਵਾਸਤੇ ਵਿਛੋੜਾ ਦੇ ਕੇ ਚਲੇ ਗਏ ਹਨ, ਜੋ ਕਿ ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦਾ ਇੱਕ ਐਗਜ਼ਾਮਪਲ ਸੈੱਟ ਕਰਨਾ ਸ਼ੁਰੂ ਕੀਤਾ ਸੀ ਇਹਨੇ ਔਰ ਉਹਦੇ ਵਿੱਚ ਹੀ ਉਹ ਅਧੂਰਾ ਰਹਿ ਗਿਆ, ਜੋ ਕਿ ਬਹੁਤ ਦੁੱਖ ਦੀ ਗੱਲ ਆ। ਗੁਰਸੇਵਕ ਸਿੰਘ ਨੇ ਬਹੁਤ ਥੱਲੇ ਲੈਵਲ ਦੇ ਲੈਵਲ ਤੋਂ ਉੱਠ ਕੇ ਸੈਨਾ ਦੇ ਵਿੱਚ ਭਰਤੀ ਹੋਇਆ, ਸਖਤ ਟ੍ਰੇਨਿੰਗ ਕਰਕੇ ਗਿਆਰਾਂ ਸਿਖਲਾਈ ਦੇ ਵਿੱਚ ਸੇਵਾਰਤ ਸੀਗਾ ਤੇ ਛੁੱਟੀ ਦੇ ਦੌਰਾਨ ਉਹਨਾਂ ਨਾਲ ਇਹ ਅਣਸੁਖਾਵੀ ਘਟਨਾ ਹੋਈ, ਜਿਹਦੇ ਨਾਲ ਸਾਨੂੰ ਅਤੇ ਗਿਆਰਾਂ ਸਿਖਲਾਈ ਨੂੰ ਬਹੁਤ ਵੱਡਾ ਘਾਟਾ ਪਿਆ। ਗੁਰਸੇਵਕ ਸਿੰਘ ਦੇ ਵਿੱਚ ਇੱਕ ਕੰਪਲੀਟ ਨਾਗਰਿਕ ਹੋਣ ਦੀਆਂ ਜੋ ਗੁਣ ਸੀਗੇ, ਇਮਾਨਦਾਰੀ, ਵਫਾਦਾਰੀ, ਵਿਵਹਾਰ, ਬੋਲਚਾਲ, ਰਿਸਪੈਕਟ, ਦੇਸ਼ ਦੇ ਪ੍ਰਤੀ ਜਜ਼ਬਾ, ਉਹ ਬਹੁਤ ਘੱਟ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਸਾਡੇ ਵਾਸਤੇ, ਪਰਿਵਾਰ ਵਾਸਤੇ, ਯੂਨਿਟ ਵਾਸਤੇ ਜੋ ਘਾਟਾ ਪੂਰਾ ਹੋਇਆ, ਜੋ ਘਾਟਾ ਪਿਆ, ਉਹ ਕਦੇ ਪੂਰਾ ਨਹੀਂ ਹੋਊਗਾ। ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਆਖਿਰਕਾਰ ਸਾਨੂੰ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਪੈਂਦਾ। ਮੈਂ ਮਾਲਕ ਦੇ ਅੱਗੇ ਅਰਦਾਸ ਕਰੂੰਗਾ ਵੀ ਗੁਰਸੇਵਕ ਸਿੰਘ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।